ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ Punjab police ਨੇ ਪੋਸਟਰ ਕੀਤਾ ਰਿਲੀਜ਼। ਨਵਾਂ ਪੰਜਾਬੀ ਗੀਤ ਚਰਚਾ ਦੇ ਵਿੱਚ ਬਣਿਆ Rangla Punjab Bachao. ਪੰਜਾਬੀ ਗੀਤ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
R M to company ਵੱਲੋਂ ਅਹ, mandeep mani malwal ਵੱਲੋਂ ਗਾਇਆ, ਅਸ਼ੋਕ ਸੂੰਢ ਵੱਲੋਂ ਲਿਖਿਆ ਇਹ ਜਿਹੜਾ ਗੀਤ ਹੈ ਅਹ, ਨਸ਼ਿਆਂ ਦੇ ਖਿਲਾਫ, ਉਹ ਰਿਲੀਜ਼ ਕੀਤਾ ਗਿਆ। ਸੋ ਮੈਂ ਆਸ ਕਰਦਾ ਬੜਾ ਅੱਛੇ ਸ਼ਬਦਾਂ ਵਿੱਚ ਪੰਜਾਬ ਦੀ ਸਮੱਸਿਆ ਨੂੰ ਦੱਸਦੇ ਹੋਏ ਪ੍ਰੇਰਿਤ ਕੀਤਾ ਗਿਆ ਹੈ ਨੌਜਵਾਨਾਂ ਨੂੰ ਕਿ ਨਸ਼ੇ ਤੋਂ ਦੂਰ ਹੋ ਔਰ ਪੰਜਾਬ ਦਾ ਨਸ਼ਾ ਦੂਰ ਹੋਣ ਦੀ ਗੱਲ ਕੀਤੀ ਤੇ ਪਾਣੀ ਬਚਾਉਣ ਦੀ ਗੱਲ ਕੀਤੀ। ਸੋ ਇਹਦੇ ਨਾਲ ਬੱਚੇ ਪ੍ਰੇਰਿਤ ਹੋਣਗੇ, ਸਾਡੇ ਵਾਸਤੇ ਇਹ ਪ੍ਰੇਰਣਾ ਦਾ ਕਾਰਨ ਬਣੇਗਾ ਔਰ ਸਾਡਾ ਫਾਇਦਾ ਹੋਏਗਾ। ਮੈਂ ਮੁਬਾਰਕਾਂ ਦਿੰਦਾ ਗਾਇਕ ਨੂੰ ਔਰ ਲਿਖਣ ਵਾਲੇ ਗੀਤਕਾਰ ਨੂੰ ਤੇ ਨਾਲ ਦੀ ਨਾਲ ਆਰਐਮ ਕੰਪਨੀ ਨੂੰ ਬੈਸਟ ਵਿਸ਼ੇਸ ਦਿੰਦਾ ਕਿ ਇਹਨਾਂ ਦਾ ਗੀਤ ਇਹ ਬੜਾ ਕਾਮਯਾਬ ਹੋਵੇ।
ਧੰਨਵਾਦ ਜੀ। ਕੋਈ ਲੱਗ ਗਿਆ ਜੀ, ਵੀਡੀਓ ਕਰ ਲਓ। ਹਾਂਜੀ, ਤੁਸੀਂ ਮਾੜਾ ਜਿਹਾ ਫੜਾ ਦਿਓ। ਇਹਦੇ ਬੋਲੂਗੇ?
ਮੈਂ ਬੋਲੂੰ?
ਹੂੰ।
ਹਾਂਜੀ ਸਾਥੀਓ, ਬਹੁਤ ਹੀ ਖੁਸ਼ੀ ਦੀ ਗੱਲ ਕਿ ਅੱਜ ਸਤਿਕਾਰਯੋਗ ਸ਼੍ਰੀ ਰਾਜਕੁਮਾਰ ਜੀ ਬਾਜਾੜ dsp ਸਾਹਿਬ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜੋ ਕਿ ਆਪਣੇ ਕਰ ਕਮਲਾਂ ਦੇ ਨਾਲ ਅਹ, ਪੰਜਾਬ ਦੀ ਬਹੁਤ ਹੀ ਬੁਲੰਦ ਆਵਾਜ਼ ਦੀ ਮਲਕਾ mandeep mani malwal ਜੀ, ਜਿਨ੍ਹਾਂ ਦਾ ਗਾਇਆ ਹੋਇਆ ਗੀਤ ਰੰਗਲੇ ਪੰਜਾਬ ਨੂੰ ਬਚਾਓ, ਇਸ ਦਾ ਪੋਸਟਰ ਸਾਡੇ ਸਤਿਕਾਰਯੋਗ dsp ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਆਪਣੇ ਕਰ ਕਮਲਾਂ ਦੇ ਨਾਲ ਰਿਲੀਜ਼ ਕਰ ਰਹੇ ਨੇ ਔਰ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਅਹ, ਇਸ ਆਫਿਸ ਦੇ ਵਿੱਚ ਮੌਜੂਦ ਨੇ। ਬਹੁਤ ਹੀ ਸਤਿਕਾਰਯੋਗ ਸਾਡੇ R M M R to company ਔੜ ਤੋਂ ਸਾਡੇ ਸਤਿਕਾਰਯੋਗ ਸੰਸਥਾ ਦੇ ਪ੍ਰਧਾਨ ਔਰ ਕੰਪਨੀ ਦੇ ਓਨਰ ਸ਼੍ਰੀ ਰਾਜ ਦਦਰਾਲ ਜੀ, ਅਹ, ਵਿਜੇ ਕੁਮਾਰ ਜੀ ਗੁਣਾਚੌਰੀਆ ਸਾਹਿਬ ਜੋ ਕਿ ਸੰਸਥਾ ਦੇ ਵਾਈਸ ਪ੍ਰਧਾਨ ਨੇ ਔਰ ਨਾਲ ਖੜੇ ਨੇ ਸਾਡੇ ਸਤਿਕਾਰਯੋਗ ਬੀ ਆਰ ਡਮਾਣਾ ਸਾਹਿਬ ਸੰਗੀਤਕਾਰ ਔਰ ਲਖਵਿੰਦਰ ਲੱਖਾ ਜੀ ਕਲਾਕਾਰ ਸਾਹਿਬ ਸਾਡੇ, ਅਹ, ਗਾਇਕ ਧਰਮਵੀਰ ਪਰਦੇਸੀ ਜੀ ਔਰ ਗਾਇਕ ਅਹ, ਇੰਦਰਪ੍ਰੀਤ ਚਿੱਕਾ ਸਾਹਿਬ ਔਰ ਸਾਜਨ ਜੀ ਜੋ ਕਿ ਸਾਡੇ ਅਹ, ਪੱਤਰਕਾਰ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ। ਸਾਰੇ ਹੀ ਸਾਥੀਆਂ ਵੱਲੋਂ ਅਹ, ਸਤਿਕਾਰਯੋਗ ਸ਼੍ਰੀ ਰਾਜਕੁਮਾਰ ਜੀ dsp ਸਾਹਿਬ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਔਰ ਇਸ ਗੀਤ ਨੂੰ ਬਹੁਤ ਹੀ ਚੱਜੇ ਢੰਗ ਦੇ ਨਾਲ ਔਰ ਬਹੁਤ ਹੀ ਵਧੀਆ ਕਲਮ ਦੇ ਮਾਲਕ ਪ੍ਰਸਿੱਧ ਗੀਤਕਾਰ ਅਸ਼ੋਕ ਸੂੰਢ ਸਾਹਿਬ, ਉਹਨਾਂ ਨੇ ਲਿਖਿਆ ਔਰ ਨਸ਼ਿਆਂ ਦੇ ਖਿਲਾਫ ਇਹ ਗੀਤ ਪ੍ਰਥਾਇਆ ਜੋ ਕਿ ਮਨ- mandeep mani malwal ਜੀ ਨੇ ਦੋ ਆਵਾਜ਼ਾਂ ਦੇ ਵਿੱਚ ਗਾਇਆ, ਡਿਊਟ ਗੀਤ ਹੈ ਜੀ। ਸੋ ਬਹੁਤ ਜਲਦੀ ਸੰਗਤਾਂ ਦੀ ਕਚਹਿਰੀ ਦੇ ਵਿੱਚ, ਸਰੋਤਿਆਂ ਦੀ ਕਚਹਿਰੀ ਦੇ ਵਿੱਚ ਆ ਰਿਹਾ। ਇਸ ਨੂੰ ਵੱਧ ਤੋਂ ਵੱਧ ਸੁਣਨਾ, ਲਾਈਕ ਕਰਨਾ, ਕਮੈਂਟਸ ਕਰਨੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਬਹੁਤ ਬਹੁਤ ਮੁਬਾਰਕਾਂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।